ਚੱਲ ਲੰਮਾ ਭੱਜ ਲੰਮਾ। ਲਿਆ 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 ਲਿਆ, ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ, ਭੱਜਿਆ ਭੱਜਿਆ। ਓਏ ਪਾਸ ਦੇ, ਪਾਸ ਇਹਨੂੰ ਪਾਸ ਦੇ। ਇੱਧਰ ਹੋ ਜੀ। ਆ ਆ ਫੜੀ ਜਾ। ਬਸ ਐਂ ਲਿਆ ਕੇ ਨਾ ਐਂ ਬਸ ਆਉਂਦੇ ਆ ਜੀ। ਇੱਧਰ ਹੋ ਜੀ ਤੂੰ, ਐਂ ਸਾਹਮਣੇ ਹੱਥ ਨਾ ਕਰੀ ਅੱਗੇ।
ਸਤਿ ਸ਼੍ਰੀ ਅਕਾਲ ਜੀ।
ਐ ਨਹੀਂ ਕਹਿੰਦੇ। ਇਹ ਜਵਾਕ ਕਿਹਦਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਡੇ ਇੱਕੀਵਾਂ ਗਰਾਊਂਡ ਦੇ ਵਿੱਚ ਸੀਗਾ ਜੀ, ਤੇ ਜਿਵੇਂ ਕਿ ਪਹਿਲਾਂ ਦੱਸਿਆ ਸੀ ਆਪਣੇ ਬੱਚਿਆਂ ਦੀ ਅੱਜ ਰਜਿਸਟ੍ਰੇਸ਼ਨ ਸੀਗੀ। ਸਾਰੇ ਬੱਚਿਆਂ ਨੇ ਆਧਾਰ ਕਾਰਡ ਲੈ ਕੇ ਪਹੁੰਚਣਾ ਸੀ ਗਰਾਊਂਡ ਦੇ। ਮੈਸੇਜ ਵੀ ਪਾਇਆ ਸੀ। ਗਰਾਊਂਡ ਦੇ ਵਿੱਚ ਬਹੁਤ ਸਾਰੇ ਬੱਚੇ ਅੱਜ ਨਵੇਂ ਵੀ ਬਹੁਤ ਸਾਰੇ ਬੱਚੇ ਆਏ ਤੇ ਜੀ, ਤੇ ਧੰਨਵਾਦ ਆ ਤੁਹਾਡਾ, ਆਪਣੇ YouTube channel ਨੂੰ ਵਾਚ ਕਰ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਗਰਾਊਂਡ ਦੇ ਵਿੱਚ ਸਾਡੇ ਕੋਲ ਸਰਪੰਚ ਸਾਹਿਬ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਜੀ, ਤੇ ਹੋਰ ਵੀ ਸੱਜਣ ਮਿੱਤਰ ਗੁਰਸੇਵਕ ਬਾਈ ਸਾਡਾ, ਸੰਦੀਪ ਮਿਸਤਰੀ, ਇਹ ਵੀ ਸਾਡੇ ਵਿੱਚ ਗਰਾਊਂਡ 'ਤੇ ਪਹੁੰਚੇ, ਤੇ ਸੇਮ ਤਾਂ ਸਾਡੇ ਕੋਲ ਗਰਾਊਂਡ ਦੇ ਵਿੱਚ ਹੁੰਦੇ ਹੀ ਹੁੰਦਾ ਜੀ। ਤਾਂ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਵੀਰ ਆ ਟਾਈਮ ਕੱਢ ਕੇ ਗਰਾਊਂਡ ਦੇ ਵਿੱਚ ਪਹੁੰਚੇ। ਤੇ ਅੱਜ ਆਪਾਂ ਦਸ ਜਿਹੜੇ ਨਵੇਂ ਬੱਚੇ ਸੀਗੇ, ਉਹਨਾਂ ਨੂੰ ਅੱਜ ਆਪਾਂ ਡਰੈਸਾਂ ਦਿੱਤੀਆਂ। ਤਲਵੰਡੀ ਤੋਂ ਸਾਡੇ ਵੀਰ ਨੇ। ਇੱਕ ਦਿਨ ਉਹਨਾਂ ਨੂੰ ਅਸੀਂ ਲਾਜ਼ਮੀ ਗਰਾਊਂਡ ਦੇ ਵਿੱਚ ਦੁਬਾਰਾ ਫੇਰ ਸੱਦਾਂਗੇ, ਉਹਨਾਂ ਦੀ ਬੱਚਿਆਂ ਨਾਲ ਫੇਰ ਮੁਲਾਕਾਤ ਕਰਾਵਾਂਗੇ। ਉਹਨਾਂ ਨੇ ਸੇਵਾ ਲਾਈ ਸੀ ਆਪਣੇ ਜਨਮ ਦਿਨ ਮੌਕੇ ਉੱਪਰ, ਤਾਂ ਉਹ ਬ- ਬੱਚਿਆਂ ਨੂੰ ਆਪਾਂ ਦਸ ਡਰੈਸਾਂ ਦੇ ਦਿੱਤੀਆਂ ਜੀ। ਤੇ ਸਰਪੰਚ ਸਾਹਿਬ ਸਾਡੇ ਕੋਲ ਅੱਜ ਆ ਕੇ ਗਏ ਆ ਤੇ ਥੋੜਾ ਜਲਦੀ ਦੇ ਵਿੱਚ ਸੀਗੇ, ਤਾਂ ਫਿਰ ਵੀ ਬੱਚਿਆਂ ਨੂੰ ਵਧੀਆ ਟਾਈਮ ਦੇ ਕੇ ਗਏ ਆ, ਮਿਲ ਕੇ ਗਏ ਆ। ਤੇ ਅੱਗੇ ਵੀ ਸਰਪੰਚ ਸਾਹਿਬ ਨੇ ਇਹ ਕਿਹਾ ਵੀ ਜਿਹੜੀ ਵੀ ਤੁਹਾਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈਗੀ, ਉਹ ਸਾਨੂੰ ਦੱਸੋ ਤੇ ਆਪਾਂ ਤੁਹਾਡੇ ਲਈ ਹਾਜ਼ਰ ਆਂਗੇ, ਤੁਹਾਡੇ ਨਾਲ ਖੜੇ ਆ। ਇੰਨੀ ਬਹੁਤ ਹੈ ਜੀ। ਤੇ ਬਾਕੀ ਜਿਹੜੀ ਦੇਖੋ, ਬੜੀ ਵਧੀਆ ਸੋਚ ਹੈ ਜੀ, ਕਿਉਂਕਿ ਜਨਮ ਦਿਨ ਮੌਕੇ ਆਪਾਂ ਬੱਚਿਆਂ ਦੇ ਲਈ ਫਲਾਂ ਦੀ ਸੇਵਾ ਕਰ ਸਕਦੇ ਹਾਂ। ਤਾਂ ਇਹ ਵੀ ਵਿੱਚ ਬੱਚੇ ਜਿਹੜੇ ਗਰੀਬ ਘਰ ਦੇ ਬੱਚੇ ਹੈਗੇ, ਮੈਂ ਵੀਡੀਓ ਇਹੀ ਪਾਈ ਸੀਗੀ, ਮੈਂ ਕਿਹਾ ਵਿੱਚ ਬੱਚਿਆਂ ਕੋਲੇ ਬੂਟ ਵੀ ਹੈ ਨਹੀਂ, ਡਰੈਸਾਂ ਵੀ ਹੈ ਨਹੀਂ, ਤਾਂ ਉਹ ਵੀਰ ਨੇ ਆਪਾਂ ਨੂੰ ਦਸ ਡਰੈਸਾਂ ਜਿਹੜੀਆਂ ਨਾ ਬੱਚਿਆਂ ਨੂੰ ਦਿੱਤੀਆਂ ਜੀ। ਤਾਂ ਫਲਾਂ ਦੀ ਸੇਵਾ ਮਾਸਟਰ ਕੌਰ ਸਿੰਘ ਵੱਲੋਂ ਜੀ ਅੱਜ ਹੁਣ ਤੀਹ ਤਰੀਕ ਤੱਕ ਆ, ਤਾਂ ਆਪਾਂ ਸਾਰੇ ਹੀ ਸਹਿਯੋਗ ਕਰਗੇ, ਕਿਉਂਕਿ ਉਹਨਾਂ ਦੀ ਵੀ ਸੋਚ ਇਹੀ ਹੈ ਵੀ ਆਪਾਂ ਉਹਨਾਂ ਨੂੰ ਵੀ ਵਧੀਆ ਲੱਗਿਆ ਸਿਸਟਮ ਤੇ ਸਾਡਾ ਕਿੰਨਾ ਜ਼ਿਆਦਾ ਹੌਸਲਾ ਵਧਿਆ ਵੀ ਮਾਸਟਰ ਜੀ ਨੇ ਚਲੋ ਆਪਾਂ ਨੂੰ ਆਪਣੇ ਨਾਲ ਮੋਢੇ ਨਾਲ ਮੋਢਾ ਲਾਇਆ। ਬਾਕੀ ਅੱਜ ਸਰਪੰਚ ਸਾਹਿਬ ਆਏ, ਹੋਰ ਵੀ ਸਾਡਾ ਹੌਸਲਾ ਵਧਿਆ। ਤਾਂ ਹੌਲੀ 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 ਆਪਾਂ ਇਹ ਚੀਜ਼ ਨੂੰ ਅੱਗੇ ਲੈ ਕੇ ਜਾਣਾ। ਤਾਂ ਜਿਹੜੀ ਵੱਡੀ ਆਪਾਂ ਨੂੰ ਉਹ ਸੀਗਾ, ਉਹ ਤਾਂ ਆਪਣੀ ਅਹ ਸਾਰਿਆਂ ਨੂੰ ਸੋਲਵ ਵੀ ਹੋ ਗਈ ਕੋਚਿੰਗ ਵਾਲੀ ਗੱਲ ਜੀ, ਕਿਉਂਕਿ ਕੋਚ ਸਾਹਿਬ ਸਰਕਾਰੀ ਆਪਣੇ ਕੋਲ ਪਹੁੰਚ ਚੁੱਕੇ ਆ ਜੀ, ਆਪਾਂ ਨੂੰ ਸਰਕਾਰੀ ਕੋਚ ਸਾਹਿਬ ਮਿਲ ਗਏ। ਤਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ ਕਿ ਆਪਾਂ ਬੱਚਿਆਂ ਦੇ ਲਈ ਵੱਧ ਤੋਂ ਵੱਧ ਸੇਵਾ ਕਰੀਏ, ਗਰਾਊਂਡ ਦੇ ਨਾਲ ਆਪਾਂ ਜੁੜ ਗਏ। ਸ਼ਾਮ ਨੂੰ ਆਪਾਂ ਡੇਲੀ ਗਰਾਊਂਡ ਦੇ ਵਿੱਚ ਆ ਕੇ ਜਾਇਆ ਕਰੀਏ, ਆਪਣੇ ਬੱਚਿਆਂ ਨੂੰ ਲਿਆਈਏ, ਇੱਥੇ ਤਿਆਰੀ ਕਰਵਾ ਕੇ ਲੈ ਕੇ ਜਾਈਏ। ਫਿਰ ਵੀ ਜੇ ਕਿਸੇ ਵੀਰ ਨੇ ਸੇਵਾ ਕਰਨੀ ਹੈ ਬੱਚਿਆਂ ਦੇ ਲਈ, ਵਿੱਚ ਬੱਚਿਆਂ ਕੋਲੇ ਸ਼ੂਜ਼ ਹੈ ਨਹੀਂ, ਫਿਰ ਵੀ ਕਿਸੇ ਭਰਾ ਨੇ ਸੇਵਾ ਕਰਨੀ ਆ, ਤਾਂ ਉਹ ਵੀਰ ਤੁਸੀਂ ਜਾਂ ਤਾਂ ਸਾਨੂੰ ਸਿੱਧਾ ਪਰਸਨਲ ਤੌਰ ਤੇ ਵੀ ਕੋਈ ਕਿੱਟ ਵਗੈਰਾ ਬਣਾ ਕੇ ਲਿਆ ਕੇ ਦੇਣੀ ਆ, ਸਾਡੇ ਤੋਂ ਡਿਜ਼ਾਈਨ ਲੈ ਲਓ, ਉਹਦੇ ਨਾਲ ਦੀ ਤੁਸੀਂ ਸਾਨੂੰ ਸਿੱਧੀ ਕਿੱਟ ਬਣਾ ਕੇ ਦੇ ਸਕਦੇ ਹੋ। ਦੋ ਜਾਂ ਤਿੰਨ ਜਾਂ ਇੱਕ ਕਿੱਟ ਜਿੰਨੀ ਵੀ ਦੇਣੀ ਹੈ ਜਾਂ ਸ਼ੂਜ਼ ਦੇਣੇ ਆ, ਅਸੀਂ ਤੁਹਾਨੂੰ ਦੱਸ ਦਾਂਗੇ। ਫਿਰ ਵੀ ਜੇਕਰ ਤੁਸੀਂ ਸਾਨੂੰ ਕਹਿੰਦੇ ਹੋ ਤਾਂ ਪੈਸੇ ਅਸੀਂ ਫਿਰ ਵੀ ਤੁਹਾਡੇ ਤੋਂ ਸਿੱਧਾ ਉਹ ਜਿਹੜਾ ਦੁਕਾਨਦਾਰ ਆ ਉਸੇ ਨੂੰ ਕਰਵਾਉਣੇ ਆ ਜੀ। ਆਪਾਂ ਕਿਸੇ ਵੀ ਬੰਦੇ ਤੋਂ ਕੋਈ ਵੀ ਪੈਸਾ ਨਹੀਂ ਲੈਣਾ ਹੈਗਾ। ਬਹੁਤ ਸਾਰੇ ਵੀਰ ਆ ਜਿਹੜੇ ਮੈਸੇਜ ਕਰ ਦਿੰਦੇ ਆ ਕਿ ਅਸੀਂ ਯਾਰ ਤੁਹਾਡੇ ਵਾਸਤੇ ਸੇਵਾ ਕਰਨੀ ਆ ਪੰਜ ਸੌ ਦੀ, ਹਜ਼ਾਰ ਦੀ, ਦੋ ਹਜ਼ਾਰ ਰੁਪਏ ਦੀ, ਤਾਂ ਅਸੀਂ ਪੈਸੇ ਲੈਣ ਵਾਲੀ ਸਥਿਤੀ ਦੇ ਵਿੱਚ ਹੈ ਹੀ ਨਹੀਂ ਜੀ ਸਹੀ ਮਾਇਨਿਆਂ ਦੇ ਵਿੱਚ। ਅਸੀਂ ਕੋਈ ਮਤਲਬ ਪਹਿਲਾਂ ਮੈਨੂੰ ਇਹ ਸੀਗਾ ਵੀ ਚਲੋ ਇੱਕ ਅਕਾਊਂਟ ਨਵਾਂ ਕ੍ਰੀਏਟ ਕਰ ਲਾਂਗੇ, ਪਰ ਨਹੀਂ, ਤੁਸੀਂ ਸਿੱਧੀ ਸੇਵਾ ਕਰੋ, ਸਾਨੂੰ ਜਿੰਨੀ ਮਰਜ਼ੀ ਆ ਕੇ ਸੇਵਾ ਕਰੋ ਗਰਾਊਂਡ ਦੇ ਵਿੱਚ ਹੀ ਬੱਚਿਆਂ ਨੂੰ, ਤੇ ਵੱਧ ਤੋਂ ਵੱਧ ਸੇਵਾ ਕਰੋ, ਵੱਧ ਤੋਂ ਵੱਧ ਬੱਚਿਆਂ ਨਾਲ ਜੁੜ ਕੇ ਰਹੋ ਜੀ। ਬਹੁਤ ਬਹੁਤ ਧੰਨਵਾਦ।